ਮਾਣ ਨਾ ਕਰੀ ਮੈਂ ਚਿੱਤ ਕਰਦਾ, ਇਹਦਾ ਪੈਗ ਲਾ ਕੇ ਫੋਨ ਜੰਮਿਆ ਜਾਂਦਾ ਏ। ਇੱਕ ਇੱਕ ਕਰਕੇ ਯਾਰ ਨਚਾ ਲਏ, ਇੱਕ ਨੀ ਸੌ ਸੌ ਵਾਰ ਨਚਾ ਲਏ। ਉਹ ਮੁੰਡਿਆਂ ਦੀ ਟੋਲੀ ਤੋਂ ਮੈਂ ਸੌ ਸੌ ਵਾਰੀ ਗੇੜੇ ਲਾ ਲਏ। ਅੱਜ ਚੜਿਆ ਨਵਾਂ ਏ ਸਾਲ, ਸਾਲ ਗੱਲ ਬਣ ਜਾਵੇ। ਤੂੰ ਨੱਚੇ ਜੇ ਸਾਡੇ ਨਾਲ ਨਾਲ ਗੱਲ ਬਣ ਜਾਵੇ।
ਕੀ ਬਾਤ ਹੈ,
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ।
ਕੀ ਬਾਤ ਹੈ।
ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਕੀ ਬਣੂ
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ ਏ।
ਬਈ, ਤਾੜੀਆਂ ਵੱਜਦੀ ਰਹਿਣ। ਕੀ ਬਾਤ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਉਮੇਸ਼ ਸ਼ਰਮਾ ਔਰ News18 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ 2026 ਚ ਨਵੇਂ ਸਾਲ ਦਾ ਮੌਕਾ ਹੈ ਔਰ 25 ਕਿਵੇਂ ਦਾ ਰਿਹਾ, 26 ਕਿਵੇਂ ਦਾ ਰਹੇਗਾ ਔਰ ਤਮਾਮ ਜਿਹੜੀ ਆਪਣੀ ਇੱਕ ਨਵਾਂ ਜੋਸ਼ ਨਵੇਂ ਸਾਲ ਦੇ ਮੌਕੇ ਤੇ ਕੀ ਰਹਿਣ ਵਾਲਾ, ਸਾਡੀ ਸੋਚ ਕੀ ਰਹੇਗੀ, ਇਹ ਤਾਂ ਦੱਸਾਂਗੇ ਹੀ। ਲੇਕਿਨ ਇਹ ਜਿਹੜਾ ਸਾਲ ਹੈ, ਇਸ ਸ਼ਖਸੀਅਤ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ ਜਿਹੜਾ ਪੰਜਾਬ ਦੇ ਹਰ ਦੁੱਖ ਵਿੱਚ ਅੱਗੇ ਰਿਹਾ ਹੈ, ਭਾਵੇਂ ਉਹ ਹੜ੍ਹਾਂ ਦਾ ਟਾਈਮ ਹੋਏ ਜਾਂ ਕਿਸੇ ਇਨਸਾਨੀ ਰੂਹ ਦਾ ਵਿਛੜਨ ਦਾ ਇੱਕ ਸਬਬ ਬਣੇ। ਉਸ ਇਨਸਾਨ ਨੇ ਹਰ ਥਾਂ ਤੇ ਆਪਣੀ ਉਪਸਥਿਤੀ ਦਰਜ ਕਰਾਈ ਹੈ ਔਰ ਬਿਲਕੁਲ ਮੂਹਰੇ ਰਹਿ ਕੇ ਉਸ ਦੁੱਖ ਨੂੰ ਹੰਢਾਇਆ ਹੈ, ਲੋਕਾਂ ਦੇ ਨਾਲ ਖੜ ਕੇ। ਆਪਣੀ ਗਾਇਕੀ ਦੇ ਦਮ ਤੇ ਤਾਂ ਪਹਿਚਾਣ ਬਣਾਈ ਬਣਾਈ ਹੈ, ਲੇਕਿਨ ਉਸ ਇਨਸਾਨ ਨੇ ਇਹ ਦੱਸਿਆ ਕਿ ਸਿਰਫ ਗਾਇਕੀ ਨਹੀਂ, ਆਪਣੀ ਜਿਹੜੀ ਇੱਕ ਇਨਸਾਨ ਦੀ ਇੱਕ ਰੂਹਾਨੀਅਤ ਹੈ, ਉਹ ਵੀ ਦੁੱਖਾਂ ਦੇ ਟਾਈਮ 'ਚ ਅੱਗੇ ਆਣੀ ਚਾਹੀਦੀ ਹੈ। ਤਾਂ ਮੇਰੇ ਮੁਰੀਦ ਨੇ, ਜਾਣੇ ਮਾਨੇ ਸਿੰਗਰ, ਪੰਜਾਬ ਦੇ ਨਹੀਂ ਪੂਰੀ ਦੁਨੀਆ 'ਚ ਆਪਣੀ ਆਵਾਜ਼ ਦਾ ਜਾਦੂ ਬਖੇਰ ਰਹੇ ਨੇ, ਰੇਸ਼ਮ ਸਿੰਘ ਅਨਮੋਲ। ਬਹੁਤ ਬਹੁਤ ਸਵਾਗਤ ਹੈ ਰੇਸ਼ਮ ਜੀ ਤੁਹਾਡਾ।
ਹੋ ਇੱਕ ਇੱਕ ਕਰਕੇ ਯਾਰ ਨਚਾ ਲਏ, ਇੱਕ ਨੀ ਸੌ ਸੌ ਵਾਰ ਨਚਾ ਲਏ। ਉਹ ਮੁੰਡਿਆਂ ਦੀ ਟੋਲੀ ਤੋਂ ਮੈਂ ਸੌ ਸੌ ਵਾਰੀ ਗੇੜੇ ਲਾ ਲਏ। ਅੱਜ ਚੜਿਆ ਨਵਾਂ ਏ ਸਾਲ, ਸਾਲ ਗੱਲ ਬਣ ਜਾਵੇ। ਤੂੰ ਨੱਚੇ ਜੇ ਸਾਡੇ ਨਾਲ ਨਾਲ ਗੱਲ ਬਣ ਜਾਵੇ।
ਕੀ ਬਾਤ ਹੈ
ਤੂੰ ਨੱਚੇ ਜੇ ਸਾਡੇ ਨਾਲ ਨਾਲ ਗੱਲ ਬਣ ਜਾਵੇ। ਸਤਿ ਸ਼੍ਰੀ ਅਕਾਲ ਜੀ, thank you ਤੇ welcome ਕਰ ਰਹੇ ਹਾਂ ਆਪਾਂ 2026 ਦਾ welcome ਕਰ ਰਹੇ ਹਾਂ ਸਾਰੇ, ਨਵਾਂ ਸਾਲ ਇੰਜੋਏ ਕਰ ਰਹੇ ਹਾਂ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ। ਔਰ News18 ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿੱਥੇ ਆਪਾਂ ਕੋਸ਼ਿਸ਼ ਕਰਦੇ ਹਾਂ ਦੁੱਖ ਸੁੱਖ ਦੇ ਵਿੱਚ ਪੰਜਾਬ ਦੇ ਸਮਾਜ ਦੇ ਨਾਲ ਖੜੀਏ ਤੇ News18 ਵੀ ਗਰਾਊਂਡ ਜ਼ੀਰੋ ਤੇ ਸਾਡੇ ਨਾਲ ਹੁੰਦਾ।
ਜੀ। ਜੀ
Thank you so much.
ਬਿਲਕੁਲ ਬਿਲਕੁਲ, ਸਾਡਾ ਫਰਜ਼ ਵੀ ਹੈ ਔਰ ਅੱਜ ਨਿਊਜ਼ ਰੂਮ ਦਾ ਮਾਹੌਲ ਵੀ ਵੱਖਰਾ ਹੈ, ਕਿਉਂਕਿ ਅਸੀਂ ਕਹਿ ਸਕਦੇ ਹਾਂ ਕਿ 25 ਤਾਂ ਜਾਣ ਵਾਲੇ ਹੀ ਹੈ, ਚਲੇ ਹੀ ਗਿਆ ਆਲਮੋਸਟ, 26 ਦੀ ਤਿਆਰੀ ਹੈ ਔਰ ਐਂਟਰੀ ਪੁਆਇੰਟ ਤੇ ਹੀ ਹੈ ਅਸੀਂ।
ਹਾਂਜੀ ਹਾਂਜੀ।
ਤਾਂ ਰੇਸ਼ਮ ਜੀ, 25 ਕਿਵੇਂ ਦਾ ਰਿਹਾ ਰੇਸ਼ਮ ਸਿੰਘ ਅਨਮੋਲ ਲਈ, ਪੰਜਾਬੀ ਇੰਡਸਟਰੀ ਲਈ ਕਿਵੇਂ ਦਾ ਤੁਸੀਂ ਦੇਖਦੇ ਹੋ 2025?
2025 ਚ ਕਾਫੀ ਖੱਟੀਆਂ ਮਿੱਠੀਆਂ ਯਾਦਾਂ ਨੇ। ਹਾਲਾਂਕਿ ਕਈ ਲੈਜੈਂਡ ਇਨਸਾਨ ਸਾਡੀ ਇੰਡਸਟਰੀ ਦੇ ਸਾਨੂੰ ਵਿਛੋੜਾ ਦੇ ਗਏ ਹੈ, ਜਿੱਦਾਂ ਕਿ ਭੱਲਾ ਸਾਹਿਬ ਸੀਗੇ, ਐਕਟਿੰਗ ਦੀ ਗੱਲ ਕਰੀਏ, ਉਹ ਸਾਨੂੰ ਛੱਡ ਕੇ ਚਲੇ ਗਏ।
ਜੀ।
ਰਾਜਵੀਰ ਜਵੰਦਾ ਜੀ ਔਰ ਚਰਨਜੀਤ ਅਹੂਜਾ ਸਾਹਿਬ, ਲੈਜੈਂਡਰੀ ਮਿਊਜ਼ਿਕ ਡਾਇਰੈਕਟਰ, ਔਰ ਪੂਰਨ ਸ਼ਾਹ ਕੋਟੀ ਜੀ ਹੁਣੇ ਹੁਣੇ ਉਹ ਸਾਨੂੰ ਵਿਛੋੜਾ ਦੇ ਕੇ ਗਏ ਹੈ। ਤਾਂ ਇਹ ਦੁੱਖਾਂ ਦੇ ਪਲ ਸੀਗੇ ਜਿਹੜੇ ਆਪਾਂ ਨੇ ਦੇਖੇ ਆ। ਬਾਕੀ ਫਲੱਡਾਂ ਨੇ ਬਹੁਤ ਵੱਡੀ ਮਾਰ ਪੰਜਾਬ ਨੂੰ ਮਾਰੀ ਹੈ।
ਹੂੰ
ਹੁਣ ਤੱਕ ਸੇਵਾ ਸਾਡੀ ਕੰਟੀਨਿਊ ਹੈ ਉੱਥੇ। ਔਰ ਇੱਕ ਫਲੱਡਾਂ ਦਾ ਜਿਹੜਾ ਹੜ੍ਹ ਆਇਆ ਸੀਗਾ ਔਰ ਦੂਜੇ ਪਾਸੇ ਸੇਵਾ ਦਾ ਵੀ ਹੜ੍ਹ ਆਇਆ ਸੀਗਾ, ਉਹ ਵੀ ਆਪਾਂ ਨੇ ਪੋਜ਼ਿਟਿਵਿਟੀ ਜਿਹੜੀ ਚੜ੍ਹਦੀ ਕਲਾ ਵਾਲੀ ਚੀਜ਼ ਦੇਖੀ ਹੈ।
ਹੂੰ
ਬਾਕੀ ਕਾਫੀ ਸਾਰੇ ਗਾਣੇ ਸਾਡੇ ਕਲਾਕਾਰਾਂ ਵੱਲੋਂ ਉਹ ਤਾਂ ਆਉਂਦੇ ਹੀ ਰਹੇ ਹੈ, ਔਰ ਕਲਾਕਾਰਾਂ ਨੇ ਵੀ, ਸਾਡੇ ਮੀਡੀਆ ਨੇ ਵੀ ਜਿਹੜੀ ਸੇਵਾ ਭਾਵਨਾ ਦਿਖਾਈ ਹੈ, ਉਹ ਚੜ੍ਹਦੀ ਕਲਾ ਵਾਲੀ ਗੱਲ ਰਹੀ ਹੈ 2025 ਦੇ ਵਿੱਚ, ਜਿੱਥੇ ਹੜ੍ਹਾਂ ਦਾ ਹਨੇਰੀ ਆਈ ਆ, ਫਲੱਡ ਆਇਆ, ਸੇਵਾ ਦਾ ਵੀ ਫਲੱਡ ਆਇਆ। ਉਹ ਸਾਰੀ ਕਮਿਊਨਿਟੀਆਂ ਵੱਲੋਂ, ਚਾਹੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਹੈ, ਚਾਹੇ ਕਲਾਕਾਰ ਭਾਈਚਾਰਾ ਹੈ, ਚਾਹੇ ਸਾਡਾ ਮੀਡੀਆ, ਇਹ ਮਤਲਬ ਪੋਜ਼ਿਟਿਵ ਨੈਗੇਟਿਵ ਦੋਵੇਂ ਗੱਲਾਂ ਨੇ, ਤੇ ਨੈਗੇਟਿਵ ਹੈ ਤੇ ਚੜ੍ਹਦੀ ਕਲਾ ਵਾਲੀ ਗੱਲ ਵੀ ਹੈ।
ਤੁਸੀਂ ਹੜ੍ਹਾਂ ਦੀ ਗੱਲ ਕੀਤੀ ਹੈ, ਵਾਕਈ ਇੱਕ ਬਹੁਤ ਵੱਡਾ ਇੱਕ ਸੰਕਟ ਸੀ ਔਰ ਚਾਹੇ ਪੰਜਾਬ 'ਚ ਆਪਾਂ ਗੱਲ ਕਰੀਏ, ਔਰ ਅਸੀਂ ਦੇਖਿਆ ਕਿ ਖਾਸ ਕਰ ਸਿੰਗਰਸ ਨੇ, ਇੱਕ ਆਪਣਾ ਜਿਹੜੀ ਇੰਡਸਟਰੀ ਹੈ ਤੁਹਾਡੀ ਪੰਜਾਬੀ ਇੰਡਸਟਰੀ ਆਪਣੀ, ਹਰ ਸਿੰਗਰ ਨੇ ਆਪਣੇ ਆਪਣੇ ਵੱਲੋਂ ਆਪਣਾ ਯਥਾ ਸੰਭਵ ਉਹਦੇ ਵਿੱਚ ਦਾਨ ਦਿੱਤਾ, ਯਾਨੀ ਕਿ ਚਾਹੇ ਤੁਸੀਂ ਪੈਸੇ ਵੱਲੋਂ ਲਾ ਲਓ ਜਾਂ ਆਪਣੀ ਜਿਵੇਂ ਵੀ ਟਰਾਈ ਕੀਤਾ ਤੁਸੀਂ।
ਜੀ ਹਾਂਜੀ ਜੀ ਹਾਂਜੀ।
ਲੇਕਿਨ ਰੇਸ਼ਮ ਸਿੰਘ ਅਨਮੋਲ ਮੈਂ ਹਲੇ ਤੱਕ ਦੇਖ ਰਿਹਾ ਕਿ ਮੈਂ ਤੁਹਾਡੀ ਲੇਟੈਸਟ ਜੇ ਕੱਲ੍ਹ ਦੀ ਵੀਡੀਓ ਦੇਖੀ ਤਾਂ ਤੁਸੀਂ ਇੱਕ ਘਰ ਬਣ ਰਿਹਾ ਉਹਦੇ ਅੱਗੇ ਖੜੇ ਹੋ ਔਰ ਰੇਤਾ ਫਸ ਗਿਆ ਉੱਥੇ ਵੀ ਟਰਾਲੀਆਂ ਲੈ ਕੇ ਗਏ ਹੋ, ਕਿਸਾਨੀ ਅੰਦੋਲਨ ਤੁਹਾਨੂੰ ਦੇਖਦੇ ਨੇ। ਇਹ ਚੀਜ਼ ਕਿੱਥੋਂ ਰੇਸ਼ਮ ਨੂੰ ਲੱਗਦਾ ਕਿ ਸਿਰਫ ਇਹ ਕਰਕੇ ਕਿ ਨਹੀਂ ਮੈਨੂੰ ਲੋਕ ਇਹ ਤਾਂ ਨਾ ਕਹਿੰਦੇ ਵੀ ਰੇਸ਼ਮ ਪਿੱਛੇ ਰਹਿ ਗਿਆ, ਜਾਂ ਇੱਕ ਅੰਦਰੋਂ ਆਵਾਜ਼ ਆਉਂਦੀ ਹੈ?
ਨਹੀਂ, ਇੱਕ ਤਾਂ ਹਰ ਇੱਕ ਇਨਸਾਨ ਦੇ ਨਾ ਸੰਸਕਾਰ ਹੁੰਦੇ ਆ, ਤੁਹਾਡੀ ਫੈਮਿਲੀ ਬੈਕਗ੍ਰਾਉਂਡ ਕੀ ਹੈ। ਫਾਦਰ ਸਾਹਿਬ ਮੇਰੇ ਬਚਪਨ 'ਚ ਐਕਸਪਾਇਰ ਹੋ ਗਏ ਸੀ, ਪਰ ਮੇਰੀ ਬੇਬੇ ਨੇ ਜੋ ਸਾਨੂੰ ਸਿਖਾਇਆ, ਮੇਰੇ ਭਰਾ ਨੇ ਡਾਕਟਰ ਨਿਰਮਲ ਸਿੰਘ ਹੈ, ਐਡਵੋਕੇਟ ਸਰਵਣ ਸਿੰਘ ਹੈ, ਉਹ ਇੰਗਲੈਂਡ 'ਚ ਰਹਿੰਦੇ ਆ, ਤੇ ਡਾਕਟਰ ਨਿਰਮਲ ਸਿੰਘ ਹੈ। ਫੈਮਿਲੀ ਬੈਕਗ੍ਰਾਉਂਡ ਬੜੀ ਮੈਟਰ ਕਰਦੀ ਹੈ। ਇੱਕ ਫੈਮਿਲੀ ਬੈਕਅਪ ਹੈ ਜਿਹੜਾ, ਜਿੱਦਾਂ ਹੁਣ 2 ਮਹੀਨੇ ਮੈਂ ਸੇਵਾ ਦੇ ਵਿੱਚ ਰਿਹਾ, ਮੈਨੂੰ ਪਿੱਛੇ ਫੈਮਿਲੀ ਦੀ ਟੈਨਸ਼ਨ ਨਹੀਂ ਹੈ ਨਾ, ਕਿਸੇ ਫਾਈਨੈਂਸ਼ੀਅਲ ਪ੍ਰੋਬਲਮ ਦੀ ਜਾਂ ਦੁੱਖ ਸੁੱਖ ਦੀ। ਮੇਰੇ ਭਰਾ ਕਹਿੰਦੇ ਆ ਵੀ ਤੂੰ ਜਾ ਸੇਵਾ 'ਚ ਲੱਗਾ ਰਹਿ, ਪਿੱਛੇ ਕੋਈ ਵੀ ਪ੍ਰੋਬਲਮ ਹੈ ਘਰ ਦੀ ਉਹ ਆਪਾਂ ਦੇਖਾਂਗੇ। ਇੱਕ ਤਾਂ ਫੈਮਿਲੀ ਬੈਕਗ੍ਰਾਉਂਡ ਤੇ ਬੈਕਅਪ ਤੁਹਾਡਾ ਕੀ ਹੈ, ਇਹ ਮੈਟਰ ਕਰਦਾ। ਦੂਜੇ ਤੁਹਾਡੇ ਸੰਸਕਾਰ ਤੇ ਆਪਾਂ ਜਿਹੜਾ ਇਤਿਹਾਸ ਜਾਂ ਨਿਤਨੇਮ ਡੇਲੀ ਕਰਦੇ ਹਾਂ, ਇਕੱਲਾ ਇਹ ਨਹੀਂ ਆਪਾਂ ਪਾਠ ਕਰੀ ਜਾਈਏ, ਸਾਡੀ ਕੋਸ਼ਿਸ਼ ਹੁੰਦੀ ਹੈ ਪ੍ਰੈਕਟੀਕਲੀ ਉਹਨੂੰ ਫਾਲੋ ਕਰੀਏ ਕਿ ਤੁਹਾਡਾ ਕਿਰਦਾਰ ਕੀ ਹੈ। ਇਕੱਲੇ ਆਪਾਂ ਬਾਣਿਆਂ ਦੇ ਪਿੱਛੇ ਨਾ ਲੱਗੀਏ, ਸਾਡੇ ਕਿਰਦਾਰ ਦੇ ਅੰਦਰ ਜੇ 0.1% ਵੀ ਉਹ ਚੀਜ਼ ਆ ਗਈ ਜੋ ਸਾਨੂੰ ਗੁਰੂਆਂ ਨੇ ਸਿਖਾਈ ਹੈ, ਤਾਂ ਆਪਾਂ ਸਮਝਾਂਗੇ ਆਪਾਂ ਬਲੈਸਡ ਹਾਂ।
ਹੁਣ ਸੇਵਾ ਕੰਟੀਨਿਊ ਚੱਲ ਰਹੀ ਹੈ, ਮੈਂ ਤੁਹਾਨੂੰ ਥੋੜੇ ਦਿਨ ਜਿਹਦਾ ਜ਼ਿਕਰ ਕਰ ਰਿਹਾ ਸੀ, ਘਰ ਸਾਰੇ ਸਿੰਗਰਾਂ ਨੇ ਪ੍ਰੋਮਿਸ ਕੀਤਾ ਸੀ ਵੀ ਘਰ ਬਣ ਰਹੇ ਆ, ਕਈ ਗਏ ਵੀ ਨੇ, ਤੁਸੀਂ ਹੱਲੇ ਤੱਕ ਕੰਟੀਨਿਊਟੀ 'ਚ ਹੋ।
ਹਾਂਜੀ, ਪਹਿਲਾਂ ਰਾਸ਼ਨਾਂ ਦੀ ਲੋੜ ਸੀ, ਸਾਰਿਆਂ ਨੇ ਹੈਲਪ ਕੀਤੀ ਹੈ ਔਰ ਉਸ ਤੋਂ ਬਾਅਦ ਸਾਡੀ ਟੀਮ ਨੇ ਕਣਕ ਦੀ ਬਿਜਾਈ ਤੇ ਖਾਦ ਦੀ ਉਹ ਸੇਵਾ ਕੀਤੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਕਿ ਘਰ ਡਿੱਗ ਗਏ ਸੀਗੇ, ਉਹ ਸਾਡੀ ਉਹ ਲੰਬੀ ਸੇਵਾ ਹੈ, ਉਹ ਲਗਾਤਾਰ ਸਾਡੀ ਚੱਲ ਰਹੀ ਹੈ। 3-4 ਘਰ ਬਣ ਚੁੱਕੇ ਆ। ਅਗਲੇ ਦਾ ਨੀਂਹ ਪੱਥਰ ਹੁਣੇ ਆਪਾਂ ਗੁਰਦਾਸਪੁਰ ਏਰੀਏ 'ਚ ਪਿੰਡ ਸ਼ਿਕਾਰ ਦੇ ਵਿੱਚ ਉਹ ਰੱਖ ਕੇ ਆਏ ਆ ਨੀਂਹ ਪੱਥਰ। ਤੇ ਰੱਬ ਨੇ ਚਾਹਿਆ, ਮੈਂ ਚਾਹੁੰਦਾ ਜਦੋਂ ਤੱਕ ਸਾਡੇ ਸਾਹ 'ਚ ਸਾਹ ਹੈ, ਇਹ ਸੇਵਾ ਆਪਾਂ ਇਦਾਂ ਹੀ ਕੰਟੀਨਿਊ ਰੱਖਾਂਗੇ ਜਿੰਨੇ ਜੋਗੇ ਆਪਾਂ ਹੈਗੇ
ਅੱਛਾ, ਤੁਹਾਨੂੰ ਨਿਊਜ਼ੀਲੈਂਡ ਵੀ ਸੱਦਿਆ ਸੀ ਤੁਹਾਨੂੰ ਅਵਾਰਡ ਦੇਣ ਵਾਸਤੇ ਮੇਰੇ ਖਿਆਲ ਕਿਸੇ ਸੰਸਥਾ ਨੇ।
ਆ। ਹਾਂਜੀ, ਉੱਥੇ NZ Punjabi news channel ਹੈ ਤੇ ਸਾਡੇ ਵਾਲਾ ਪੰਜਾਬੀ ਰੇਡੀਓ ਹੈ, ਤੇ ਉੱਥੇ ਜਿਹੜੇ 20 ਪਲੱਸ ਗੁਰੂ ਘਰ ਨੇ, ਉਹਨਾਂ ਦੇ ਪ੍ਰਧਾਨ ਸੀਗੇ, ਸੰਗਤ ਸੀਗੀ, ਉਹਨਾਂ ਨੇ ਇਨਵਾਈਟ ਕੀਤਾ ਸੀਗੇ, ਤੁਹਾਨੂੰ ਆਨਰ ਕਰਨਾ ਹੈ। News18 ਦਾ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ, ਸਭ ਤੋਂ ਪਹਿਲਾ ਸਨਮਾਨ ਹੈ News18 ਨੇ ਕੀਤਾ ਸੀਗਾ।
ਤੇ ਗਾਣਾ ਫਿਰ ਜੇ ਵੱਜਦੇ ਆ ਤਾਂ ਫਿਰ ਹੁਣ ਤੁਸੀਂ ਇੱਕ ਸੁਣਾ ਵੀ ਦਿਓ ਕੁਝ ਲਾਈਨਾਂ ਜੁੜੀ ਹੋਈ।
ਹਾਂਜੀ,
ਔਰ ਮੈਂ ਕਹਾਂਗਾ ਨਿਊਜ਼ ਰੂਮ 'ਚ ਵੀ ਥੋੜਾ ਕੰਮ ਵੀ ਕਰਦੇ ਰਹੇ, ਨਾਲੇ ਤਾੜੀਆਂ ਦਾ ਵੀ ਸਾਥ ਜ਼ਰੂਰ ਦਿਓ।
ਜਦੋਂ ਹੁੰਦਾ ਏ ਅਸਰ ਲਾਲ ਪਰੀ ਦਾ, ਫੋਨ ਕੱਲੇ ਕੱਲੇ ਯਾਰ ਨੂੰ ਹੈ ਕਰੀਦਾ। ਹੁੰਦਾ ਏ ਅਸਰ ਲਾਲ ਪਰੀ ਦਾ, ਫੋਨ ਕੱਲੇ ਕੱਲੇ ਯਾਰ ਨੂੰ ਹੈ ਕਰੀਦਾ। ਵਿੱਚ ਵੇਖ ਕੇ ਨੰਬਰ ਤੇਰਾ ਜਾਣੇ ਨੀ ਜਾਂਦਾ, ਰੁਕਿਆ ਨੀ ਡੈਲ ਜਾ ਕਮਾਇਆ ਜਾਂਦਾ ਏ। ਮਾਣ ਨਾ ਕਰੀ ਮੈਂ ਚਿੱਤ ਕਰਦਾ, ਇਹਦਾ ਪੈਗ ਲਾ ਕੇ ਫੋਨ ਜੰਮਲਾਇਆ ਜਾਂਦਾ ਏ। ਮਾਣ ਨਾ ਕਰੀ ਮੈਂ ਚਿੱਤ ਕਰਦਾ, ਇਹ ਤਾਂ ਪੈਗ ਲਾ ਕੇ ਫੋਨ ਜੰਮਲਾਇਆ ਜਾਂਦਾ ਏ। Thank you.
ਕਦੇ ਮਿਲਾਇਆ ਕਿਸੇ ਨੂੰ ਪੈਗ ਲਾ ਕੇ ਫੋਨ?
ਸਾਡੇ ਕਰਮਾਂ 'ਚ ਨਹੀਂ ਹੈਗੀਆਂ ਚੀਜ਼ਾਂ, ਇਹ ਸਿਰਫ ਗਾਣਿਆਂ 'ਚ ਹੀ ਹੈ।
ਗਾਣੇ 'ਚ ਹੀ ਹੈ ਨਾ। ਅੱਛਾ, ਗਾਣਾ ਜਦੋਂ ਜਿੱਦਾਂ ਤੁਸੀਂ ਕਿਹਾ ਕਿ ਲਾਲ ਪਰੀ, ਇਹ ਤੁਸੀਂ ਦੇਖਦੇ ਹੋ ਕਿ ਇੱਕ ਵਰਡਿੰਗ ਕੈਪਚਰਿੰਗ ਵਰਡਿੰਗ ਹੈ ਜਾਂ ਸਾਡਾ ਸੁਣਨ ਵਾਲੇ ਵੀ ਸਾਡੇ ਸਰੋਤੇ ਗੱਡੀਆਂ 'ਚ ਵੀ ਚੱਲਣੇ ਨੇ, ਉਹ ਰਹਿੰਦਾ ਦਿਮਾਗ 'ਚ?
ਇਹ ਗਾਣਾ ਜਦੋਂ ਆਪਾਂ ਰਿਲੀਜ਼ ਕੀਤਾ ਸੀ, ਇਹ ਗਾਣੇ ਦੀ ਵੀ ਸਟੋਰੀ ਹੈ ਇੱਕ।
ਅੱਛਾ, ਜ਼ਰੂਰ ਸਾਂਝੀ ਕਰੋ ਫਿਰ ਤਾਂ।
ਇਸ ਤੋਂ ਪਹਿਲਾਂ ਨਾ ਆਪਾਂ ਇੱਕ ਗਾਣਾ ਕਰ ਰਹੇ ਸੀਗੇ, ਸਾਕੋ ਸੋਹਣੀਆਂ ਮਸ਼ੂਕਾਂ ਲਈ ਕੋਈ ਟਾਈਮ ਨਾ, ਸਾਨੂੰ ਯਾਰਾਂ ਦੀਆਂ ਯਾਰੀਆਂ ਪਿਆਰੀਆਂ। ਤੇਜੀ ਸੰਧੂ ਜੀ ਨੇ, ਬੜੇ ਬਾਕਮਾਲ ਡਾਇਰੈਕਟਰ ਨੇ ਇੰਡਸਟਰੀ ਦੇ, ਉਹਨਾਂ ਨਾਲ ਕਾਫੀ ਟਾਈਮ ਤੋਂ ਗੱਲ ਚੱਲ ਰਹੀ ਸੀ। ਕਹਿੰਦੇ ਯਾਰ ਆਪਾਂ ਕੋਈ ਗਾਣਾ ਕਰੀਏ, ਵੀਡੀਓ ਵੀ ਮੈਂ ਸ਼ੁਰੂਆਤ ਕਰਨੀ ਆ। ਆਪਾਂ ਨੇ ਉਹ ਗਾਣਾ ਉਹਨਾਂ ਨੂੰ ਦੇ ਦਿੱਤਾ। ਆ ਚੱਕ 2000 I think 16 ਦੀ ਗੱਲ ਹੈ, ਬੱਬੂ ਮਾਨ ਜੀ ਉਹਨਾਂ ਨੇ ਆਪਣੀ ਕੰਪਨੀ ਤੋਂ ਗਾਣਾ ਰਿਲੀਜ਼ ਕੀਤਾ ਸੀ। ਮੈਂ ਕਿਹਾ ਜੀ ਇਸ ਗਾਣੇ ਦਾ ਰਿਸਪੌਂਸ ਆ ਗਿਆ, ਤੁਸੀਂ ਵੀਡੀਓ ਬਣਾ ਲਓ। ਉਹਨੇ ਤਿਆਰੀ ਕੀਤੀ, ਨਵਾਂ ਡਾਇਰੈਕਟਰ ਸੀਗਾ, 2-3 ਹਫ਼ਤੇ ਲਾ ਕੇ, ਤੇ ਹਜੇ 2 ਦਿਨ ਸ਼ੂਟ ਕਰਨਾ ਸੀ ਗਾਣਾ। ਉਸ ਤੋਂ ਪਹਿਲਾਂ ਆਪਾਂ ਦੇਸੀ ਕਰੂ ਦੇ ਸਟੂਡੀਓ ਬੈਠੇ ਆ, ਸੱਤਾ ਬਾਈ ਸਾਡਾ ਤੇ ਗੋਲਡੀ ਦੋਵੇਂ ਹੀ ਹੈ ਨਾ। ਉੱਥੇ ਸੱਤਾ ਮੈਨੂੰ ਕਹਿੰਦਾ ਰੇਸ਼ਮ ਗਾਣਾ ਪਿਆ ਕੋਈ? ਮੈਂ ਕਿਹਾ ਬਾਈ ਪਿਆ ਜੀ। ਇਹ ਗਾਣਾ ਮੈਂ ਗਾਇਆ ਹੁੰਦਾ ਇਹ ਸਰ ਲਾਲ ਪਰੀ ਦਾ, ਫੇਸਬੁੱਕ ਤੇ ਲਾਈਵ ਪਾਤਾ ਆਪਾਂ ਨੇ। ਉਹ ਬੈਠੇ ਬੈਠੇ 40-50 ਹਜ਼ਾਰ ਵਿਊ ਹੋ ਗਏ ਉਹਦੇ ਅੱਧੇ ਘੰਟੇ 'ਚ। ਬੰਟੀ ਬੈਂਸ ਵੀਰੇ ਦੀ ਮੈਨੂੰ ਕਾਲ ਆਈ, ਕਹਿੰਦਾ ਯਾਰ ਬਹੁਤ ਘੈਂਟ ਗਾਣਾ ਹੈ, ਕਹਿੰਦਾ ਸੱਪ ਨਹੀਂ ਇਹ ਤਾਂ ਕੋਬਰਾ ਹੈ। ਮੈਂ ਕਿਹਾ ਠੀਕ ਹੈ। ਉਦੋਂ ਤੱਕ ਵੀ ਮੈਨੂੰ ਠੀਕ ਲੱਗਿਆ। ਮੇਰੇ ਭਰਾ ਦੀ ਸਰਬਣ ਦੀ ਕਾਲ ਆਈ ਇੰਗਲੈਂਡ ਤੋਂ, ਕਹਿੰਦੇ ਬਹੁਤ ਵਧੀਆ ਗਾਣਾ। ਗੱਲਾਂ ਬਾਤਾਂ ਕਰਕੇ ਆਪਾਂ ਮੋਹਾਲੀ ਆ ਗਏ, ਇੰਨੇ ਨੂੰ ਗਾਣਾ 3-4 ਲੱਖ ਵਿਊ ਟੱਪ ਗਿਆ। ਹਾਂਜੀ, ਤੇ ਆਪਾਂ ਨੇ ਸਲਾਹ ਕੀਤੀ, ਬੰਟੀ ਬੈਂਸ ਵੀਰਾ ਵੀ ਕਹਿੰਦਾ ਉਸ ਗਾਣੇ ਨੂੰ ਛੱਡੋ, ਇਹਦੀ ਵੀਡੀਓ ਬਣਾਓ। ਮੈਂ ਕਿਹਾ ਠੀਕ ਹੈ ਜੀ। ਤੇਜੀ ਸੰਧੂ ਨੂੰ ਕਿਹਾ, ਮੈਂ ਕਿਹਾ ਵੀਰੇ ਵੀ ਗਾਣਾ ਆਪਾਂ ਚੇਂਜ ਕਰ ਰਹੇ ਹਾਂ, ਵੀ ਇਹਦਾ ਵੀਡੀਓ ਬਣਾਉਣਾ। ਕਹਿੰਦਾ ਨਾ ਬਾਈ ਯਾਰ, ਇੱਦਾਂ ਮੈਂ ਤਾਂ ਮਰ ਜਾਊਂਗਾ। ਨਵੇਂ ਡਾਇਰੈਕਟਰ ਨੂੰ ਹੁੰਦਾ ਹੀ ਹੈ ਨਾ, ਉਹ ਕੀ ਨਵੇਂ ਨਵੇਂ ਸੀਗੇ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਪ੍ਰੋਡਕਸ਼ਨ ਮੇਰੀ ਹੈ ਸਾਰੀ, ਆਪਾਂ ਗਾਣਾ ਸ਼ੂਟ ਕਰਦੇ ਹਾਂ। ਲੋ ਜੀ, ਗਾਣੇ ਦੀ ਉਹਦੀ ਤਿਆਰੀ ਕੀਤੀ ਹੋਈ ਸੀ ਆਪਾਂ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਸਟੋਰੀ ਨਵੀਂ ਬਣਾਉਂਦੇ ਹਾਂ। ਲੋ ਜੀ, ਆਪਾਂ ਸੋਚਦੇ ਜਾ ਰਹੇ ਹਾਂ ਵੀ ਕੀ ਕਰੀਏ। ਮੇਰਾ ਫਰੈਂਡ ਹੈ ਇੱਕ ਸੰਦੀਪ ਸੰਧੂ, ਗੱਡੀ 'ਚ ਜਾ ਰਹੇ ਹਾਂ, ਕਹਿੰਦਾ ਇੱਦਾਂ ਕਰਦੇ ਹਾਂ, ਰਾਤੀ ਯਾਰ ਵੇਲੀ ਬਹਿ ਕੇ ਖਾ ਪੀ ਰਹੇ ਆ ਤੇ ਖਾਧੀ ਪੀਤੀ 'ਚ ਆਪਣੀ ਐਕਸ ਨੂੰ ਕਾਲ ਲਾ ਲੈਂਦੇ ਆ ਤੇ ਉਹ ਖੁਸ਼ ਹੋ ਜਾਂਦੀ ਹੈ। ਸਵੇਰੇ ਕਾਲਜ ਦੇ ਵਿੱਚ ਪੁੱਛਦੀ ਹੈ, ਤੁਸੀਂ ਮੈਨੂੰ ਫੋਨ ਕੀਤਾ ਇੰਨੇ ਦਿਨਾਂ ਬਾਅਦ, you still love you, ਹੈ ਨਾ? ਬੰਦਾ ਕਹਿ ਦੂਗਾ ਬਾਅਦ 'ਚ ਯਾਰ ਖਾਧੀ ਪੀਤੀ 'ਚ ਲੱਗ ਗਿਆ ਹੋਣਾ। ਇੱਦਾਂ ਕਰਕੇ ਸਟੋਰੀ ਬਣਾਤੀ ਤੇ ਉਹ ਗਾਣਾ ਲੋਕਾਂ ਨੇ ਬਹੁਤ ਪਸੰਦ ਕੀਤਾ। ਹਾਂਜੀ।
ਕਦੀ ਇੱਦਾਂ ਹੋਇਆ ਵੀ ਜ਼ਿਆਦਾਤਰ ਮੈਂ ਪੁੱਛਿਆ ਕਿ ਸਿੰਗਰ ਨੂੰ ਕੋਈ ਸਿਚੁਏਸ਼ਨ 'ਚ ਗਾਣਾ ਲਿਖਦੇ ਨੇ, ਜ਼ਿਆਦਾ ਕਹਿੰਦੇ ਵੀ ਸ਼ਾਇਰੀ, ਕਵੀ, ਉਦਾਸੀ, ਰੋਮਾਂਟਿਕ, ਸੈਡ Song। ਕਦੇ ਇੱਦਾਂ ਹੋਇਆ ਵੀ ਕੁਝ ਕਿੱਥੇ ਜਾਂਦੇ ਜਾਂਦੇ ਕੋਈ ਚੀਜ਼ ਦਿਖੀ ਜਾਂ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਦਿਖੀ ਤਾਂ ਔਰ ਗਾਣਾ ਲਿਖਤਾ?
ਨਹੀਂ, ਮੈਂ ਜ਼ਿੰਦਗੀ 'ਚ ਨਾ ਇੱਕੋ ਗਾਣਾ ਲਿਖਿਆ ਆਪ, ਉਹ ਮੇਰਾ ਪਹਿਲਾ ਗਾਣਾ ਸੀ, ਹਨੀ ਸਿੰਘ ਨੇ ਕੀਤਾ ਸੀਗਾ। ਮੈਂ ਐਡਿਟ ਜ਼ਰੂਰ ਕਰਦਾ, ਜ਼ਿਆਦਾਤਰ ਗਾਣੇ ਰਾਈਟਰਾਂ ਤੋਂ ਲੈਂਦਾ।
ਅੱਛਾ
ਮੇਰਾ ਇੱਕ ਗਾਣਾ ਆਇਆ ਸੀ, ਇੱਕ ਤੇਰੇ ਕਰਕੇ ਮੈਂ ਅੱਖ ਪਾਵਾਂ ਸੁਰਮਾ।
ਅੱਛਾ,
ਉਹ ਗਾਣਾ ਆਪਣਾ ਕਾਲਜ ਦੇ ਵਿੱਚ ਕਿਸੇ ਸਿਚੁਏਸ਼ਨ ਨੂੰ ਦੇਖ ਕੇ ਮੈਂ ਲਿਖਿਆ ਸੀਗਾ।
ਫਿਰ ਸੁਣਾ ਦਿਓ ਫਿਰ, ਇਹ ਤਾਂ ਜ਼ਰੂਰੀ ਸੁਣਨਾ।
ਤੇਰਾ ਪਿਆਰ ਸਿਖਾ ਜਾਂਦਾ ਮੋਰਾਂ ਵਾਂਗੂ ਤੁਰਨਾ, ਮੇਰੀ ਅੱਖ ਨਸ਼ੀਲੀ ਏ ਸੱਜਣਾ ਹੋਵੇ ਵੀ ਕਿਉਂ ਨਾ, ਇੱਕ ਤੇਰੇ ਕਰਕੇ ਤਾਂ ਮੈਂ ਅੱਖ ਪਾਵਾਂ ਸੁਰਮਾ, ਇੱਕ ਤੇਰੇ ਕਰਕੇ ਤਾਂ ਮੈਂ ਅੱਖ ਪਾਵਾਂ ਸੁਰਮਾ।
ਤੁਹਾਡੇ ਲੱਖੋਂ ਫੈਨਸ ਨੇ, ਲੱਖਾਂ ਲੋਕ ਤੁਹਾਨੂੰ ਲਾਈਕ ਕਰਦੇ ਨੇ, ਪਰ ਰੇਸ਼ਮ ਅਨਮੋਲ ਕਿਹਦਾ ਫੈਨ ਹੈ? ਮੈਂ ਚਾਹੁੰਦਾ।
ਐਕਚੁਅਲੀ ਮੈਂ ਨਾ ਰਾਗੀਆਂ ਨੂੰ ਜ਼ਿਆਦਾ ਸੁਣਦਾ, ਮੈਨੂੰ ਸਿੰਗਰਾਂ ਤੋਂ ਜ਼ਿਆਦਾ, ਹਾਲਾਂਕਿ ਮੈਂ ਗਾਣੇ ਸਾਰੇ ਸੁਣਦਾ।
ਅੱਛਾ,
ਜਿੱਦਾਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਹੈ, ਭਾਈ ਅਨੰਤਵੀਰ ਸਿੰਘ ਜੀ ਹੈ, ਭਾਈ ਗਗਨਦੀਪ ਸਿੰਘ ਜੀ ਹੈ, ਭਾਈ ਮਹਿਤਾਬ ਸਿੰਘ ਜੀ ਹੈ ਔਰ ਭਾਈ ਸਤਿੰਦਰ ਸਿੰਘ ਜੀ ਹੈ। ਮੈਂ ਜ਼ਿਆਦਾਤਰ ਰਾਗੀਆਂ ਨੂੰ ਜ਼ਿਆਦਾ ਸੁਣਦਾ।
ਪਰ ਕੋਈ ਲੇਟੈਸਟ ਪਿਛਲੇ 4-5 ਸਾਲਾਂ 'ਚ ਆਪਣੇ ਇੰਨੇ ਸਿੰਗਰ ਨੇ ਪੰਜਾਬ 'ਚ ਵੀ ਘਾਟ ਤਾਂ ਹੈ ਨਹੀਂ ਯਾਰ, ਵਧੀਆ ਸਿੰਗਰ ਨੇ, ਵਧੀਆ ਕੰਮ ਕਰ ਰਹੇ ਨੇ। ਕੋਈ ਇਹੋ ਜਿਹਾ ਕਈ ਵਾਰ ਗਾਉਂਦਾ ਵੀ ਯਾਰ ਇਹ ਮੈਨੂੰ ਚੰਗਾ ਲੱਗਿਆ ਪਿਛਲੇ 1-1.5 ਸਾਲਾਂ 'ਚ, ਇਹਦੀ ਵਰਡਿੰਗ ਚੰਗੀ ਲੱਗੀ ਜਾਂ ਕੰਪੋਜੀਸ਼ਨ ਚੰਗੀ ਲੱਗੀ?
ਇੱਕ ਤਾਂ ਚੀਮਾ ਬਾਈ ਮੁੰਡਾ ਸਾਡਾ, ਉਹ ਮਤਲਬ ਉਹਨਾਂ 'ਤੇ ਜਿਹੜਾ ਸਟਾਈਲ ਹੈ ਉਹਨਾਂ, ਨਹੀਂ ਨਹੀਂ, ਚੀਮਾ ਬਾਈ, ਹਾਂ, ਉਹਨਾਂ ਦੀਆਂ ਗੱਲਾਂ ਕਈਆਂ ਨਾ ਸੱਚੀਆਂ ਨਿਕਲੀਆਂ, ਜਿੱਦਾਂ ਟਰੰਪ ਵਾਲਾ ਗਾਣਾ ਉਹਨਾਂ ਦਾ ਚੱਲਿਆ ਸੀਗਾ, ਹੈ ਨਾ?
ਹਰਫ ਚੀਮਾ? ਹਾਂ, ਚੀਮਾ ਬਾਈ। ਅੱਛਾ, ਚੀਮਾ ਬਾਈ। ਅੱਛਾ,
ਤਾਂ ਕਈ ਚੀਜ਼ਾਂ ਉਹਨਾਂ ਦੀਆਂ ਐਕਸੀਡੈਂਟਲੀ, ਹੈ ਨਾ, ਲੋਕੀ ਕਈ ਕਹਿੰਦੇ ਆ ਵੀ ਉਹ ਪਹਿਲਾਂ ਹੀ ਜੱਜ ਕਰ ਲੈਂਦਾ,
ਤੇ ਭਵਿੱਖਬਾਣੀ ਕਰ ਦਿੰਦਾ ਹੈ। ਉਹਨਾਂ ਦੀ ਜਿਹੜੀ ਵੋਕਲ ਟੈਕਸਚਰ ਹੈ, ਉਹ ਬੜਾ ਬਾਕਮਾਲ ਹੈ।
ਤੁਸੀਂ ਹਰ ਕਲਾਕਾਰ ਨੂੰ ਮਿਲੇ ਹੋ, ਚਾਹੇ ਸੀਨੀਅਰ ਹੋਏ, ਨਵਾਂ ਹੋਏ, ਤੁਹਾਡਾ ਹਮ ਉਮਰ ਹੋਏ। ਸਿੱਧੂ ਮੂਸੇਵਾਲੇ ਨਾਲ ਵੀ ਤੁਹਾਨੂੰ ਮੈਂ ਕਈ ਤੁਹਾਡੇ ਵੀਡੀਓ ਵੀ ਦੇਖੇ ਨੇ, ਸ਼ਾਇਦ ਇਕੱਠਾ ਤੁਸੀਂ ਥੋੜੀ ਇਲੈਕਸ਼ਨਾਂ 'ਚ ਇੱਕ ਦੋ ਲਾਈਨਾਂ ਵੀ ਗਾਈਆਂ।
ਇਲੈਕਸ਼ਨਾਂ 'ਚ। ਹਾਂਜੀ,
ਸਿੱਧੂ ਦੀ ਸਿੰਗਿੰਗ ਕਿਵੇਂ ਲੱਗਦੀ ਸੀ ਤੁਹਾਨੂੰ?
ਐਕਚੁਅਲੀ ਮੈਂ ਸਿੱਧੂ ਬਾਈ ਦੇ ਗਾਣੇ ਬੜੇ ਘੱਟ ਸੁਣਦਾ ਸੀਗਾ ਤੇ ਜ਼ਿਆਦਾ ਉਹਨਾਂ ਦਾ ਇੱਕ ਤਾਂ 295 ਗਾਣਾ ਜ਼ਿਆਦਾ, ਜਾਂ ਸਭ ਤੋਂ ਪਹਿਲਾਂ ਗਾਣਾ ਆਇਆ ਸੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀ।
ਤੇਰੇ ਯਾਰ ਦੀ।
ਬਾਈ ਮੈਨੂੰ ਸਨੈਪਚੈਟ ਤੇ ਮੈਨੂੰ ਫਾਲੋ ਕਰਦਾ ਸੀਗਾ।
ਅੱਛਾ।
ਤੇ ਮੇਰੀ ਜਿਹੜੇ ਸੰਸਕਾਰ ਹੈ, ਮੇਰੀ ਥਿੰਕਿੰਗ ਹੈ ਵੀ ਜਿਉਂਦੇ ਇਨਸਾਨਾਂ ਦੀ ਕਦਰ ਕਰੋ, ਚਾਹੇ ਕੋਈ ਵੀ ਹੈ। ਜਦੋਂ ਇਲੈਕਸ਼ਨ ਹੋਏ ਸੀਗੇ ਤਾਂ ਹੀ ਜਿਹੜਾ ਮੈਂ ਹੁਣ ਵੀਡੀਓ ਪਿਛਲੇ ਹਫਤੇ ਵੀ ਮੈਂ ਪੋਸਟ ਕੀਤਾ ਸੀਗਾ, ਮੈਨੂੰ ਨਹੀਂ ਪਤਾ ਸੀ ਇੱਕ ਆਪਾਂ ਇੱਦਾਂ ਇਸ ਵੀਡੀਓ ਨੂੰ ਇੱਕ ਦਿਨ ਯਾਦ ਕਰਾਂਗੇ। ਮੈਨੂੰ ਸੀਗਾ ਇੱਕ ਸਿੱਧਾ ਜਿਹਾ ਦੇਸੀ ਮੁੰਡਾ ਪੰਜਾਬ ਦਾ, ਜਿਹੜਾ ਕਿ ਇੰਨਾ ਵੱਡਾ ਸਟਾਰ ਹੋ ਕੇ ਵੀ ਜਿਹਨੇ ਖੇਤੀ ਨਹੀਂ ਛੱਡੀ, ਤਾਂ ਕਿਉਂਕਿ ਮੈਨੂੰ ਵੀ ਖੇਤੀਬਾੜੀ ਨਾਲ ਬੜਾ ਪਿਆਰ ਹੈ, ਤੇ ਜਿਹਨੇ ਪਿੰਡ ਨਹੀਂ ਛੱਡਿਆ ਹੈ ਨਾ, 80% ਇੰਡਸਟਰੀ ਸਾਰੀ ਚੰਡੀਗੜ੍ਹ 'ਚ ਬੈਠੀ ਆ, ਨਾ ਉਹਨੇ ਪਿੰਡ ਛੱਡਿਆ, ਨਾ ਉਹਨੇ ਖੇਤੀ ਛੱਡੀ, ਨਾ ਆਪਣਾ ਦੇਸੀਪਣਾ ਛੱਡਿਆ। ਮੈਂ ਕਿਹਾ ਇੱਕ ਕਲਾਕਾਰ ਭਰਾ ਪੋਲੀਟਿਕਸ 'ਚ ਆ ਰਿਹਾ ਤੇ ਜਾ ਕੇ ਉਹਨੂੰ ਸਪੋਰਟ ਕਰੀਏ। ਤਾਂ ਮੈਂ ਉੱਥੇ ਕਨਵੈਂਸਿੰਗ 'ਚ ਗਲੀ ਗਲੀ ਬਾਈ ਦੇ ਨਾਲ ਘੁੰਮਿਆ ਸੀ। ਹੁਣੇ ਪਿਛਲੇ ਹਫਤੇ ਮੈਂ ਇੰਸਟਾਗ੍ਰਾਮ 'ਤੇ ਉਹ ਵੀਡੀਓ ਪਾਇਆ ਜਿਹਦੇ 'ਚ ਬਾਈ ਆਪ ਕਹਿ ਰਿਹਾ ਕਿ ਮੈਨੂੰ ਫੋਨ ਵੀ ਨਹੀਂ ਸੀ ਕੀਤਾ, ਕਿ ਆਪਣਾ ਫਰਜ਼ ਸਮਝ ਕੇ ਇਹ ਆਇਆ, ਪਰ ਤਾਂ ਮੈਂ ਉਹਨੂੰ ਸਪੋਰਟ ਕਰਦਾ ਸੀਗਾ।
ਹਾਂ, ਮੈਂ ਦੇਖਿਆ ਸੀ।
ਹੁਣ ਵੀ ਕੋਈ ਵੀ ਕਲਾਕਾਰ ਹੈ, ਚਾਹੇ ਬਾਈ ਕਰਨ ਔਜਲਾ ਹੈ, ਚਾਹੇ ਹੋਰ ਵੀ ਆਰਟਿਸਟ ਹੈ, ਜਿਨ੍ਹਾਂ ਨੇ ਜਿਹੜੀ ਦਿਲਜੀਤ ਭਾਜੀ ਹੈ, ਬੱਬੂ ਮਾਨ ਬਾਈ ਹੈ, ਨਾ, ਜਿਹੜੇ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਸਾਡੀ ਪੰਜਾਬੀਅਤ ਨੂੰ, ਇਨਸਾਨੀਅਤ ਨੂੰ ਜਿਹੜੇ ਪ੍ਰਮੋਟ ਕਰਦੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਸਾਰਿਆਂ ਨੂੰ ਜਿਉਂਦੇ ਜੀ ਸਪੋਰਟ ਕਰੀਏ ਸਾਰਿਆਂ ਨੂੰ। ਮਰਨ ਤੋਂ ਬਾਅਦ 'ਚ ਤਾਂ ਹੈ ਨਾ ਮਸੀਤ ਤੇ ਆਪਣਾ ਅਦਾਬ ਪਹੁੰਚਿਆ ਨਾ ਪਹੁੰਚਿਆ।
ਸਹੀ ਗੱਲ ਹੈ। ਇੱਕ ਗੱਲ ਇਹ ਵੀ ਅਸੀਂ ਦੇਖੀ ਹੈ, ਇੰਨੇ ਸਾਲ ਹੋ ਗਏ ਕਿ ਸਾਰੇ ਹੁਣ ਚਲੋ ਇੱਕ ਇਕੱਠੇ ਹੋ ਕੇ ਯਾਰ ਦੋਸਤ ਵੀ ਨੇ, ਪਰ ਕਈ ਵਾਰ ਆਪਸ 'ਚ ਵਿਵਾਦ ਵੀ ਹੋ ਜਾਂਦਾ ਹੈ। ਤੁਸੀਂ ਵਾਹਿਦ ਇਹੋ ਜਿਹੇ ਮੈਨੂੰ ਲੱਗਦਾ ਕਲਾਕਾਰ ਹੋ ਜਿਹਦਾ ਕਿਹਦੇ ਨਾਲ ਕਦੇ ਕੋਈ ਪੰਗਾ ਨਹੀਂ ਹੋਇਆ ਸ਼ਾਇਦ।
ਹਾਂਜੀ, ਮੈਂ ਤਾਂ ਕੰਟਰੋਵਰਸੀ ਤੋਂ ਦੂਰ ਰਹਿਣਾ, ਜੇ ਹੁੰਦੀ ਵੀ ਹੈ ਮੈਂ ਦੱਬ ਲੈਣਾ, ਹੈ ਨਾ,
ਅੱਛਾ, ਦੱਬੀ ਕਿਹੜੀ ਹੈ ਫਿਰ? ਉਹ ਵੀ ਦੱਸ ਦਿਓ ਅੱਜ। ਹੈ
ਦੱਬੀ ਰਹਿਣ।
ਨਹੀਂ ਥੋੜੀ ਜਿਹੀ ਆਪਾਂ ਚਲੋ ਨਾਲ, ਪਰ ਕੀ ਹੋਇਆ ਕੀ ਸੀ?
ਨਹੀਂ ਨਹੀਂ, ਉਹ ਮੈਂ ਬਾਅਦ ਚ ਦੱਸੂਗਾ ਕੈਮਰੇ ਦੇ ਵਿੱਚ।
ਅੱਛਾ, ਪਰ ਡਬਲ ਹੀ ਸੀ।
ਹਾਂ ਹਾਂਜੀ ਹਾਂਜੀ, ਮੈਂ ਨਹੀਂ ਚਾਹੁੰਦਾ ਹੈ ਨਾ ਕੰਟਰੋਵਰਸੀ, ਮੈਂ ਚਾਹੁੰਦਾ ਕਿ ਸਾਡੀ ਜਿਹੜੀ ਕੋਈ
ਪਰ ਸਿੰਗਰ ਮਤਲਬ ਨਹੀਂ, ਸਿੰਗਰ ਕਿੰਨਾ ਕੁ ਵੱਡਾ, ਮਤਲਬ ਇਹ ਕਹਿੰਦਾ ਕਿ ਬਹੁਤ ਵੱਡਾ ਨਾਮ ਸੀ।
ਨਹੀਂ ਨਹੀਂ, ਸਿੰਗਰ ਨਾਲ ਨਹੀਂ ਸੀਗੀ, ਉਹ ਮੇਰੀ ਆਪਣੇ ਗਾਣੇ ਨੂੰ ਲੈ ਕੇ ਸੀਗੀ।
ਅੱਛਾ, ਹੋ ਸਕ
ਹਾਂਜੀ, ਤੇ ਮੈਨੂੰ ਇੱਦਾਂ ਹੁੰਦਾ ਕਿ ਜੇ ਕੰਟਰੋਵਰਸੀ ਨਾ, ਸਾਡੀ ਕੋਈ ਜੇ ਚੀਜ਼ ਵਾਇਰਲ ਹੁੰਦੀ ਹੈ, ਸਾਡੀ ਹੈ ਨਾ ਸੇਵਾ ਵਾਇਰਲ ਹੋਵੇ, ਹੈ ਨਾ, ਇਨਸਾਨੀਅਤ ਦੀ ਚੀਜ਼ ਹੋਵੇ।
ਹੂੰ ਹੂੰ ਹੂੰ
ਮੈਂ ਚਾਹੁੰਦਾ ਕਿ ਸਾਡਾ ਜਿਹੜਾ ਕਿਰਦਾਰ ਹੈ, ਕਿਉਂਕਿ ਯੂਥ ਸਾਨੂੰ ਫਾਲੋ ਬਹੁਤ ਕਰਦਾ।
ਹੂੰ
ਕਈ ਵਾਰੀ ਮੈਂ ਟਰਾਈ ਕੀਤਾ ਵੀ ਆਪਾਂ ਗਾਣੇ ਉੱਦਾਂ ਦੇ ਗਾਈਏ, ਲੋਕਾਂ ਨੇ ਸੁਣੇ ਨਹੀਂ।
ਹੂੰ ਹੂੰ
ਜਿੱਦਾਂ ਅਸੀਂ <clears throat> ਪਿੱਛੇ ਜੀ ਚਲਾਨਾਂ ਦੇ ਰੇਟ ਵਧੇ ਸੀ ਜਾਂ ਆਵਾਰਾ ਪਸ਼ੂਆਂ ਦਾ ਮੁੱਦਾ ਸੀ, ਜਿਹਦੇ ਕਰਕੇ ਰਾਜਵੀਰ ਬਾਈ ਦੀ ਵੀ ਮੌਤ ਹੋਈ ਆ।
ਹੂੰ ਹਾਂ ਹਾਂ, ਬਿਲਕੁਲ।
2000 I think 16 ਦੀ ਗੱਲ ਹੈ, ਮੈਂ ਸ਼ਾਇਦ ਪਹਿਲਾ ਇਦਾਂ ਦਾ ਕਲਾਕਾਰ ਹੋਵਾਂਗਾ ਜਿਹਨੇ ਡਰਿੰਕ ਐਂਡ ਡਰਾਈਵ ਤੇ, ਚਲਾਨਾਂ ਦੇ ਰੇਟ ਤੇ, ਅਵਾਰਾ ਪਸ਼ੂਆਂ ਤੇ ਗਾਣਾ ਕੱਢਿਆ ਸੀਗਾ।
ਕਿਹੜਾ ਗਾਣਾ ਸੀ ਉਹ?
ਗਾਣੇ ਦਾ ਨਾਂ ਚਲਾਨ ਹੈ, ਤੁਸੀਂ ਸੁਣਿਓ ਜ਼ਰੂਰ। ਇਹਨਾਂ ਦੀ ਚੱਜ ਦੀ ਮਰੂਤੀ ਆ ਜਾਂਦੀ ਜਿੰਨੇ ਦਾ ਚਲਾਨ ਹੋ ਗਿਆ।
ਫਿਰ ਇੱਕ ਦੋ। ਅੱਛਾ, ਤਾਂ ਫਿਰ ਸਾਰਿਆਂ ਨੂੰ, ਸਾਰੇ ਨਿਊਜ਼ ਰੂਮ ਨੂੰ ਬਈ ਸੁਣਨਾ ਚਾਹੀਦਾ, ਕਿਉਂਕਿ ਸਾਰੇ ਡਰਾਈਵ ਕਰਦੇ ਆ, ਚਲਾਨ ਗਾਣਾ ਸੁਣ ਲਓ।
ਉਹ ਜੋ ਗਏ ਪਸ਼ੂਆਂ ਦੇ ਕਾਰਨਾਂ ਨਾ ਮਾਰੇ ਨੀ, ਤੈਨੂੰ ਭੋਰਾ ਨਾ ਫਰਕ ਸਰਕਾਰੇ ਨੀ, ਸਾਥੋਂ ਟੈਕਸ ਭਰਾ ਕੇ ਦੱਸ ਤੇਰਾ ਨੀ ਕਾਹਦਾ ਗਊਦਾਨ ਹੋ ਗਿਆ, ਐ ਨੀ ਚੱਜ ਦੀ ਮਰੂਤੀ ਆ ਜਾਂਦੀ ਨੀ ਜਿੰਨੇ ਦਾ ਚਲਾਨ ਹੋ ਗਿਆ।
ਚਲਾਨ ਹੋ ਗਿਆ।
ਮਤਲਬ ਇੰਨੇ ਦੀ ਜਦੋਂ ਚਲਾਨਾਂ ਦੇ ਰੇਟ ਵਧੇ ਸੀ, ਇਸ ਦੇ ਹਿਸਾਬ ਅਕੋਰਡਿੰਗਲੀ ਸਾਡੇ ਰੋਡ ਨਹੀਂ ਓਨੇ ਵਧੀਆ ਹੁੰਦੇ, ਤਾਂ ਉਹ ਸਾਰਾ ਡੇਟਾ ਵੀ ਨਾਲ ਹੈ ਦਿੱਤਾ ਹੋਇਆ ਆਪਾਂ ਨੇ।
ਹਾਂ, ਇੱਕ ਤੁਸੀਂ ਦੱਸਿਆ ਸੀ।
ਹਾਂਜੀ
ਅੱਛਾ, ਕਿਉਂਕਿ 2026 ਹਰੇਕ ਸਿੰਗਰ ਲਈ, ਹਰੇਕ ਕਲਾਕਾਰ ਲਈ ਨਵਾਂ ਇੱਕ ਥਾਟ ਪ੍ਰੋਸੈਸ ਹੁੰਦਾ ਕਿ ਆਪਾਂ ਕੀ ਕਰ ਸਕਦੇ ਹਾਂ ਹੋਰ ਨਵਾਂ।
ਹਾਂਜੀ।
ਰੇਸ਼ਮ ਸਿੰਘ ਅਨਮੋਲ 2026 ਚ ਨਵਾਂ ਕੀ ਕਰਨ ਜਾ ਰਹੇ ਨੇ?
2026 ਚ ਮੈਂ ਟਰਾਈ ਕਰ ਰਿਹਾ ਕਿ ਤਾਂ ਪੁਆਧੀ ਗਾਣਾ ਬਣਾਈਏ ਆਪਾਂ, ਕਿਉਂਕਿ
ਹਾਂ, ਅੱਛਾ, ਮੈਂ ਦੱਸਦਾ ਕਿ ਕਿਉਂ ਪੁਆਧੀ, ਕਿਉਂਕਿ ਰੇਸ਼ਮ ਸਿੰਘ ਅਨਮੋਲ ਜਿਹੜੇ ਨੇ ਉਹ ਅੰਬਾਲਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ ਔਰ ਇਹ ਜਿੰਨੀ ਚੰਗੀ ਪੰਜਾਬੀ ਜਾਂ ਹਿੰਦੀ ਜਾਂ ਅੰਗਰੇਜ਼ੀ ਬੋਲਦੇ ਨੇ ਤੇ ਪੁਆਧੀ ਵੀ ਬਹੁਤ ਚੰਗੀ ਬੋਲਦੇ ਨੇ, ਉਹ ਵੀ ਬੁਲਾਵਾਂਗੇ। ਤਾਂ ਉਹ ਗਾਣਾ ਤੁਸੀਂ 2026 ਚ ਲਿਆ ਰਹੇ ਹੋ?
ਹਾਂਜੀ ਹਾਂਜੀ, ਉਹਦੀ ਕੋਸ਼ਿਸ਼ ਹੈ। ਔਰ ਕੱਲਾ ਮੈਂ ਨਹੀਂ, ਮਾਰਾ ਜਿਹੜਾ ਐਂਕਰ ਆਇਓ ਇਹ ਉਹ ਵੀ ਪੁਆਧੀ ਆ। ਗਲਤ ਤਾਂ ਨਹੀਂ ਬੋਲਿਆ ਮੰਨੇ?
ਨਾ ਨਾ, ਬਿਲਕੁਲ ਅੰਬਾਲਾ ਡਿਸਟ੍ਰਿਕਟ ਹੈ ਜੀ, ਮਾਰੀ ਵੀ ਅੰਬਾਲਾ ਜ਼ਿਲ੍ਹਾ ਹੈ।
हम दोए पुआध एरिए के हैं, भाई शर्मा जी भी पुआध एरिए के हैं और बड़ी प्यारी बोली है हमारी यो।
ਤਿਆਰੀ ਹੈ ਫਿਰ ਪੁਆਧੀ ਦੀ?
पुआधी की तैयारी है, लैनेदार करोड़ां का किला है पुआधी।
ਕਰੋ।
हम मोहाली के चंडीगढ़ के अंदर बैठे हैं, चंडीगढ़ की भी बोली हुई है हमारे पुआध के गांव जाड़ का तो मेरा चंडीगढ़ बसाया गया है।
ਉਹੀ ਪਿੰਡ ਸੀਗੇ, ਹਾਂ, ਚੰਡੀਗੜ੍ਹ ਵਸਾਇਆ।
हाँ,
ਅੱਛਾ, ਇੱਕ ਹੋਰ ਮੈਂ ਜਿੱਦਾਂ ਗੱਲ ਪੁੱਛ ਰਹੀ ਸੀ ਕਿ ਕਿਸੇ ਸਿੰਗਰ ਦਾ ਗਾਣਾ
ਤਾਂ ਮੈਂ ਸਟੇਜਾਂ ਤੇ ਵੀ ਗਾ ਦਿੰਦਾ, ਜਿੱਦਾਂ ਸਪੋਜ਼ ਕਰੋ ਮੈਂ ਸਟੇਜ ਤੇ ਗਾ ਰਿਹਾ।
Latest ਕਿਹੜਾ ਗਾਇਆ ਹੁਣੇ? ਜਿਹੜੇ ਤੁਹਾਡੇ ਅਖਾੜੇ ਬੜੇ, ਮੈਂ ਦੇਖਿਆ ਕਿ ਬਹੁਤ ਤਗੜੇ ਅਖਾੜੇ ਲਾਉਂਦੇ ਹੋ ਤੁਸੀਂ।
ਹਾਂਜੀ, ਐਕਚੁਅਲੀ ਜਦੋਂ ਮੈਂ ਮਾਣਕ ਸਾਹਿਬ ਕੋਲ ਜਾਂਦਾ ਸੀਗਾ, ਮੇਰੀ ਗੁੱਡ ਲੱਕ ਹੈ ਕਿ ਮਾਣਕ ਸਾਹਿਬ ਦੇ ਚਰਨਾਂ 'ਚ ਰਹਿਣ ਦਾ ਮੌਕਾ ਮਿਲਿਆ ਮੈਨੂੰ। ਤੇ ਉਦੋਂ ਮਾਣਕ ਸਾਹਿਬ ਇੱਕ ਗੱਲ ਕਿਹਾ ਕਰਦੇ ਸਨ ਕਿ ਬੇਟਾ ਜੀ, ਗਾਣਾ ਹਿੱਟ ਹੋਣਾ ਐਵਰੇਜ ਛੋਟੀ ਗੱਲ ਹੈ, ਕਾਮਨ ਗੱਲ ਹੈ, ਅਖਾੜਾ ਹਿੱਟ ਹੋਣਾ ਮੇਨ ਗੱਲ ਹੈ। ਕਰਦੇ ਹਾਂ ਮਾਣਕ ਸਾਹਿਬ ਦਾ।
ਮਾਣਕ ਸਾਹਿਬ ਦਾ ਸੁਣਾ ਦਿਓ ਫਿਰ ਕੋਈ ਲਾਈਨ ਹੈ।
ਹਾਂਜੀ।
ਲਓ ਜੀ, ਮਾਣਕ ਸਾਹਿਬ ਦਾ ਗਾਣਾ ਆਉਣ ਲੱਗਿਆ ਰੇਸ਼ਮ ਸਿੰਘ ਅਨਮੋਲ ਦੀ ਜ਼ੁਬਾਨੀ।
ਤੇ ਮਾਣਕ ਸਾਹਿਬ, ਜਦੋਂ ਮੈਂ ਆਵਾਜ਼ ਪੰਜਾਬ ਦੀ ਸੀਗਾ, ਮੈਂ ਤੇ ਰਣਜੀਤ ਬਾਵਾ ਤੇ ਕਮਲ ਖਾਨ, ਉਦੋਂ ਦੇਵ ਥਰੀਕੇ ਸਾਹਿਬ ਨੇ ਸਾਨੂੰ ਸੁਣਿਆ ਕਿਤੇ ਤੇ ਮੇਲੇ ਤੇ ਆਪਾਂ ਇਕੱਠੇ ਹੋ ਗਏ।
ਓਕੇ,
ਉਹ ਕਹਿੰਦੇ ਬੇਟਾ ਤੂੰ ਵਧੀਆ ਗਾਉਣਾ, ਤੈਨੂੰ ਮਾਣਕ ਸਾਹਿਬ ਨਾਲ ਮਿਲਾਉਣਾ ਮੈਂ। ਮੈਂ ਕਿਹਾ ਠੀਕ ਹੈ ਜੀ, ਮੇਰਾ ਤਾਂ ਡ੍ਰੀਮ ਸੀਗਾ। ਤੇ ਘਰੇ ਚਲੇ ਗਏ, ਮਾਣਕ ਸਾਹਿਬ ਨੇ ਬੋਤਲ ਖੋਲ੍ਹੀ ਹੋਈ ਆ, ਪੀਣ ਦੇ ਸ਼ੌਕੀਨ ਸੀਗੇ, ਤੇ ਮੈਨੂੰ ਇੰਟਰੋਡਿਊਸ ਕਰਾਇਆ ਦੇਵ ਸਾਹਿਬ ਨੇ।
ਹਾਂਜੀ ਹਾਂਜੀ,
ਕਹਿੰਦੇ ਜੀ ਆਪਣਾ ਬੇਟਾ ਇਹ ਰੇਸ਼ਮ, ਕਹਿੰਦੇ ਇਹ ਗਾਉਂਦਾ ਗਾਉਂਦਾ ਓਏ ਤੂੰ।
ਮੈਂ ਕਿਹਾ ਹਾਂਜੀ। ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ। ਮੈਂ ਕਿਹਾ ਉਸਤਾਦ ਜੀ, ਮੈਂ ਪੀਂਦਾ ਨਹੀਂ। ਕਹਿੰਦੇ ਜਿਹੜਾ ਸਾਲਾ ਪੀਂਦਾ ਨਹੀਂ ਉਹ ਕੀ ਗਾ ਲੂਗਾ, ਹੈਨਾ?
ਹਾਂ
ਤੇ ਮੈਂ ਡਰ ਜੀ ਗਿਆ। ਮੈਂ ਕਿਹਾ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ?
ਹਾਂ, ਉਹ ਕੜਕ ਬੋਲਦੇ ਸੀ ਉਹਦੇ।
ਐਕਚੁਅਲੀ ਉਹ ਫੱਕਰ ਰੂਹ ਸੀਗੇ, ਜੋ ਦਿਲ ਚ ਆ ਗਿਆ ਉਹਨਾਂ ਨੇ ਕਹਿ ਦੇਣਾ।
ਹਾਂ। ਹੂੰ
ਤੇ ਮੈਂ ਡਰ ਜੀ ਗਿਆ। ਮੈਂ ਕਿਹਾ ਠੀਕ ਹੈ ਜੀ। ਮੈਂ ਆਪਣੇ ਬ੍ਰਦਰ ਨੂੰ ਕਿਹਾ ਵੀ ਜਾਂ ਤੂੰ ਮੱਗ ਚੱਕ ਕੇ ਲਿਆ ਬਾਥਰੂਮ ਵਾਲਾ, ਉਹ ਵਜਾ ਕੇ ਮੈਂ ਗਾਉਂਦਾ ਸੀ। ਤੇ ਉਹ ਬ੍ਰਦਰ ਮੱਗ ਲੈਣ ਗਿਆ, ਮੈਨੂੰ ਕਹਿੰਦਾ ਤੂੰ ਪੂਜਾ ਨਾਲ ਗਾਉਣਾ ਓਏ। ਉਦੋਂ ਮਿਸ ਪੂਜਾ ਜੀ ਦੀ ਨੇਰੀ ਚੱਲਦੀ ਸੀ ਪੂਰੀ। ਮੈਂ ਕਿਹਾ ਨਹੀਂ ਜੀ, ਪੂਜਾ ਨਾਲ ਨਹੀਂ ਗਾਉਂਦਾ। ਅੱਛਾ ਚੱਲ ਸੁਣਾ ਕੁਝ। ਇੰਨੇ ਨੂੰ ਮੇਰਾ ਭਰਾ ਸਰਬਣ ਹੈ ਜਿਹੜਾ, ਉਹ ਮੱਗ ਲੈ ਆਇਆ। ਮੱਗ ਨੂੰ ਦੇਖ ਕੇ ਕਹਿੰਦੇ ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ?
ਹੂੰ
ਅੱਛਾ, ਮੈਂ ਡਰ ਗਿਆ ਬਹੁਤ ਜ਼ਿਆਦਾ। ਮੈਂ ਕਿਹਾ ਇਹ ਸ਼ਖਸੀਅਤ ਕਿੱਦਾਂ ਦੀ ਹੈ?
ਹੂੰ
ਜਦੋਂ ਉਸ ਤੋਂ ਬਾਅਦ ਮੈਂ ਕਿਹਾ ਉਸਤਾਦ ਜੀ, ਮੈਂ ਤੁਹਾਡੀ ਨਾ ਕਲੀ ਸੁਣਾਉਣ ਲੱਗਿਆ। ਕਹਿੰਦਾ ਸੁਣਾ। ਤੇ ਉਹ ਮੈਂ ਤੁਹਾਨੂੰ ਸੁਣਾਉਣ ਲੱਗਿਆ, ਉਸ ਤੋਂ ਬਾਅਦ ਮੈਂ ਗੱਲ ਕੰਟੀਨਿਊ ਕਰਦਾ।
ਬਿਲਕੁਲ।
ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਇੱਕ ਖਿਆਲ ਆਉਂਦਾ, ਹਾਲਾ ਵੀ ਮਾਨਕਾ, ਉਹ ਕੀ ਆਉਂਦਾ? ਸੀਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਗਈਆਂ ਪੇਸ਼ ਨੇ ਜੱਟੀ ਦਿਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ, ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਹੋ ਕਿਤੇ ਚੱਲ ਕੇ ਤਾਂ ਤੇਲ ਚਵਾ। ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਉਹ ਨਾ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਕੀ ਬਾਤ ਹੈ, ਕੀ ਬਾਤ ਹੈ,
ਬੈਠੀ ਤ੍ਰਿੰਜਣਾ ਦੇ ਵਿੱਚ ਉਹ ਚਰਖੇ ਤੰਦ ਪਾਉਂਦੀ ਆ, ਵੇਖ ਰੂਪ ਜੱਟੀ ਦਾ ਤੌਬਾ ਕਰਨ ਲਲਾਰੀ, ਵੇਖ ਰੂਪ ਜੱਟੀ ਦਾ ਤੌਬਾ ਕਰਨ ਲਲਾਰੀ। ਜਦੋਂ ਮੈਂ ਇਹ ਗਾਇਆ ਨਾ,
ਕੀ ਬਾਤ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ।
Thank you.
ਅੱਜ ਮਾਣਕ ਸਾਹਿਬ ਨੂੰ ਤਾਜ ਕਰ।
ਇਹ ਜਦੋਂ ਮੈਂ ਇਹ ਗਾਇਆ, ਉਹਨਾਂ ਨੇ ਮੈਨੂੰ ਜੱਫੀ 'ਚ ਲੈ ਲਿਆ। ਇਹ ਫੋਟੋ ਹੈ ਮੇਰੇ ਕੋਲ, ਤੁਹਾਨੂੰ ਭੇਜੂੰਗਾ, ਨਾਲ ਲਾਇਓ ਉਹਨੂੰ।
ਅੱਛਾ, ਗੁਰਦਾਸ ਮਾਨ ਸਾਹਿਬ ਦਾ ਵੀ ਜਿੱਦਾਂ ਗਾਣਾ ਛੱਲਾ ਦੁਨੀਆ 'ਚ ਫੇਮਸ ਹੈ, ਉਹਨਾਂ ਦਾ ਕੋਈ ਗਾਣਾ ਤੁਹਾਨੂੰ ਜਿਹੜਾ ਬੜਾ ਚੰਗਾ ਲੱਗਦਾ ਹੋਏ?
ਮਾਨ ਮਾਨ ਸਾਹਿਬ ਦੇ ਤਾਂ ਕਈ ਗਾਣੇ ਆ ਸਟੇਜਾਂ ਦੇ, ਜਿੱਦਾਂ ਬਾਬੇ ਭੰਗੜਾ ਪਾਉਂਦੇ ਆ, ਜਾਂ ਮੈਨੂੰ ਯਾਦ ਆ ਗਿਆ ਜਦੋਂ ਮੇਰੀ ਪਹਿਲੀ ਸਟੇਜ ਸੀਗੀ, ਆਈ ਵਾਜ਼ ਇਨ 6th class. Surinder Shinda ਜੀ ਦੀ ਸਟੇਜ ਸੀਗੀ। ਤੇ ਰੈਲੀ ਸੀਗੀ CM ਦੀ, ਪਿੰਡ ਉਦੈਪੁਰ ਦੀ ਗੱਲ ਆ, ਡਿਸਟ੍ਰਿਕਟ ਅੰਬਾਲੇ ਦੀ। ਮੈਂ 6ਵੀਂ ਜਮਾਤ ਸੀਗਾ।
ਅੱਛਾ ਜੀ।
ਸੁਰਿੰਦਰ ਸ਼ਿੰਦਾ ਜੀ ਲੇਟ ਹੋ ਗਏ, ਮਿਊਜ਼ੀਸ਼ੀਅਨ ਉਹਨਾਂ ਦੇ ਲੱਗੇ ਹੋਏ ਆ। ਤੇ ਸਾਡੇ ਮਾਸਟਰ ਜੀ ਹੁੰਦੇ ਸੀਗੇ ਗੁਲਜ਼ਾਰ ਖਾਨ ਜੀ, ਆਪਾਂ ਨੰਬਰਦਾਰ ਆ ਪਿੰਡ ਦੇ, ਮੈਨੂੰ ਕਹਿੰਦੇ ਸੀ ਨੰਬਰਦਾਰਾ ਚੱਲ ਖੜਾ ਹੋ ਜਾ। ਅੱਛਾ, ਹੁਣ ਮੈਂ 6ਵੀਂ ਜਮਾਤ ਚ ਪੜ੍ਹਦਾ, ਕਦੇ ਸਟੇਜ ਦੇਖੀ ਨਹੀਂ ਵੱਡੇ ਲੈਵਲ ਤੇ, ਰੈਲੀ ਹੋ ਰਹੀ ਹੈ, ਹੈਨਾ, ਮੇਰੀਆਂ ਲੱਤਾਂ ਕੰਬ ਰਹੀਆਂ ਨੇ ਤੇ ਮੈਂ ਗਾਣਾ ਗਾਇਆ ਸੀਗਾ।
ਮਾਨ ਸਾਹਿਬ ਦਾ?
ਹਾਂਜੀ। ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ, ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਬਈ ਤਾੜੀਆਂ ਵੱਜਦੀ ਰਹਿਣ।
ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ। Hello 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 thank you ਕਰਨ ਨੱਡੀਆਂ, ਆ ਗਈਆਂ ਵਲੈਤੋਂ ਅੰਗਰੇਜ਼ ਵੱਡੀਆਂ। I don't like the Punjabi Hindi ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ। ਵੱਡੀਏ ਪੰਜਾਬਣੇ ਪੰਜਾਬ ਭੁੱਲ ਗਈ, ਗਿੱਧਿਆਂ ਦੀ ਰਾਣੀ ਡਿਸਕੋ ਚ ਰੁੱਲ ਗਈ, ਸੁਣਦੀ ਅੰਗਰੇਜ਼ੀ ਗਾਣੇ। ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ। ਤੇ ਹੌਲੀ ਹੌਲੀ ਪਹਿਲੇ ਅੰਤਰੇ 'ਚ ਮੇਰੀ ਲੱਤਾਂ ਕੰਬਦੀਆਂ ਸੀ, ਜਦੋਂ ਤੱਕ ਮੈਂ ਐਂਡ ਤੱਕ ਗਿਆ ਤਾਂ ਲੋਕਾਂ ਨੇ, ਸਾਡੇ ਪ੍ਰਿੰਸੀਪਲ ਨੇ, CM ਸੀਗੇ ਹਰਿਆਣੇ ਦੇ ਉਦੋਂ, ਉਹਨਾਂ ਨੇ ਉਦੋਂ ਮੈਨੂੰ 500 ਦੇ ਕੇ ਆਨਰ ਕੀਤਾ ਸੀਗਾ। ਮੇਰੀ ਪਹਿਲੀ ਯਾਦ ਆਏ ਮਾਨ ਸਾਹਿਬ ਦੇ ਗਾਣੇ।
ਮਤਲਬ ਪਹਿਲੀ ਇਨਕਮ ਵੀ ਜਿਹੜੇ ਜਿਹੜੇ ਪਿੱਛੇ ਵੀ ਮੈਨੂੰ ਰੇਸ਼ਮ ਨੂੰ ਮਿਲਣਾ ਹੈ, ਜਾਂ ਮੈਂ ਕਈ ਵਾਰ ਹੁੰਦਾ ਨਾ ਇੱਦਾਂ ਵੀ ਬਹੁਤ ਅਸੀਂ ਦੇਖੇ ਆ, ਜਿੱਦਾਂ ਕ੍ਰਿਕਟਰਸ ਦੇਖੇ ਆ, ਵਿਰਾਟ ਕੋਹਲੀ ਦੇ, ਸਚਿਨ ਦੇ, ਯੁਵਰਾਜ ਦੇ, ਇੱਦਾਂ ਦੀ ਵੀ ਕੋਈ ਫੀਮੇਲ ਫੈਨ ਮਿਲੀ ਹੈ ਕਦੀ?
ਹਾਂਜੀ, ਕਿਸੇ I think college ਜਾਂ ਯੂਨੀਵਰਸਿਟੀ ਦਾ ਫੰਕਸ਼ਨ ਸੀਗਾ ਹਿਮਾਚਲ ਦੇ ਵਿੱਚ, ਉਦੋਂ ਆਪਣਾ ਇੱਕ ਫੈਨ ਆ ਗਏ ਸੀਗੇ ਸਟੇਜ ਤੇ, "Will you marry me?" ਨਾਲੇ ਉਹ ਲੈ ਕੇ ਆਏ ਸੀਗੇ, ਹੈਨਾ।
बहुत बड़ी खबर आ रही है, देखिए, रेशम सिंह अनमोल को शादी का प्रपोजल दिया था।
ਨਹੀਂ, ਉਹ ਆ ਜਾਂਦੇ ਆ, ਆਪਾਂ ਸਤਿਕਾਰ ਕਰੀਦਾ ਹੈ ਨਾ, ਰੱਬ ਦੇ ਰੂਪ ਨੇ ਸਾਰੇ।
ਤੇ ਨਹੀਂ, ਜਦੋਂ ਉਹਨਾਂ ਨੇ ਕਿਹਾ "Will you marry me", ਫਿਰ ਉਸ ਟਾਈਮ ਤੁਹਾਡਾ ਵਿਆਹ ਹੋ ਚੁੱਕਿਆ ਸੀ?
ਹਾਂਜੀ।
ਹੋ ਚੁੱਕਿਆ ਸੀ?
ਹਾਂਜੀ।
ਹੈ?
ਹਾਂਜੀ।
ਫਿਰ ਤੁਸੀਂ ਜਵਾਬ ਕੀ ਦਿੱਤਾ?
ਮੈਂ ਮੱਥਾ ਟੇਕ ਰਿਹਾ ਸੀ।
ਨਹੀਂ,
ਨਹੀਂ, ਫੀਲਿੰਗ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਸਾਰਿਆਂ ਦੀ, ਫੈਨ ਵੀ ਰੱਬ ਦਾ ਰੂਪ ਹੀ ਹੁੰਦੇ ਆ।
ਅੱਛਾ, ਵੈਸੇ ਤਾਂ ਗੱਲ ਕਰਨ ਦਾ ਨਾ ਇਹ ਲੱਗਦਾ ਵੀ ਕਰੀ ਜਾਈਏ ਕਰੀ ਜਾਈਏ, ਲੇਕਿਨ ਸਮੇਂ ਦੀ ਵੀ ਘਾਟ ਹੈ। ਜਾਂਦੇ ਜਾਂਦੇ ਮੈਂ ਕਹਿੰਦਾ ਗਾਣਾ ਉਹ ਸੁਣਾਓ ਵੀ ਸਾਰਾ ਇੱਕ ਨਿਊਜ਼ ਰੂਮ ਵੀ ਗਰਮ ਰਹੇ ਔਰ 26 ਚ ਇਦਾਂ ਹੀ ਆਵਾਜ਼ ਗੂੰਜਦੀ ਰਹੇ ਸਾਰੀ ਪੂਰਾ ਸਾਲ।
ਦਸਵੀਂ ਚ ਮੈਥ ਵਾਲੇ ਫਾਰਮੂਲੇ ਮਾਰ ਗਏ, ਵੈਲੀਆਂ ਨੂੰ ਯਾਰਾਂ ਦੇ ਨਹੀਂ ਆਉਂਦੇ ਚੁੱਲ੍ਹੇ ਮਾਰ ਗਏ। ਓ ਖੇਤੀਬਾੜੀ ਜੋਗੇ ਬੀਬਾ ਤੈਂ ਨੀ ਛੱਡਣੇ, ਆਈਬਰੋ ਦਾ ਜੋੜਾ ਤਲਵਾਰਾਂ ਨੰਗੀਆਂ। ਨੀ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਡਾਹੁੰਨੀ ਐ ਗਲੀ ਚ ਜਾਣ ਜਾਣ ਮੰਜੀਆਂ। ਨੀ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਡਾਹੁੰਨੀ ਐ ਗਲੀ ਚ ਜਾਣ ਜਾਣ ਮੰਜੀਆਂ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਹਾਡਾ ਧੰਨਵਾਦ। ਔਰ ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ। ਮੈਨੂੰ ਤੇ ਰੇਸ਼ਮ ਸਿੰਘ ਅਨਮੋਲ ਨੂੰ ਦਿਓ ਇਜਾਜ਼ਤ। ਧੰਨਵਾਦ।